ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਇੱਕ ਵੱਡੀ ਸੋਚ ਲੈ ਕੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀਤਾ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜਾ ਕਿ ਪੰਜਾਬੀਆਂ ਵਾਸਤੇ, ਪੰਜਾਬੀਆਂ ਵਾਸਤੇ ਔਰ ਪੰਜਾਬ ਦੇ ਲੋਕਾਂ ਵਾਸਤੇ ਇੱਕ ਬਹੁਤ ਹੀ ਵਧੀਆ ਫੈਸਲਾ ਹੈ। ਅੱਜ ਉਹਨੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ, ਉਹ ਅੱਜ ਰੁਜ਼ਗਾਰ ਪੱਖੋਂ ਬਹੁਤ ਪਿੱਛੇ ਰਹਿ ਗਏ। ਜਿਹੜੇ ਲੋਕ ਬਾਹਰੋਂ ਆਏ ਹੈ, ਉਹ ਲੋਕ ਆ ਕੇ ਪੰਜਾਬ ਦੇ ਅੰਦਰ ਕਾਮਯਾਬ ਹੋ ਗਏ। ਸਾਡੇ ਪੰਜਾਬੀ ਲੋਕ ਅੱਜ ਰੁਜ਼ਗਾਰ ਤੋਂ ਵਾਂਝੇ ਹੋ ਕੇ ਘਰਾਂ ਦੇ ਵਿੱਚ ਬੈਠੇ ਆ। ਅੱਜ ਉਹਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਉਹਨੇ ਬਹੁਤ ਵਧੀਆ ਰੇਹੜੀਆਂ ਤਿਆਰ ਕਰਕੇ ਦਿੱਤੀਆਂ ਸਰਦਾਰ ਹਰਜੀਤ ਸਿੰਘ ਜੀਤਾ ਜੀ ਨੇ, ਔਰ ਅੱਜ ਕਈ ਲੋਕਾਂ ਨੂੰ ਨਹੀਂ ਇਹ ਰੁਜ਼ਗਾਰ ਸ਼ੁਰੂ ਕਰਵਾ ਦਿੱਤਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਐਦੀ ਰੁਜ਼ਗਾਰ ਜਿਹੜਾ ਉਹ ਸ਼ੁਰੂ ਰੱਖਣਗੇ। ਔਰ ਜਿੰਨੇ ਵੀ ਇੱਥੇ ਸ਼੍ਰੀ Anandpur sahib ਦੇ ਵਿੱਚ ਜ਼ਰੂਰਤਮੰਦ ਲੋਕ ਨੇ, ਜੈਨੂਅਨ punjabi ਜ਼ਰੂਰਤਮੰਦ ਲੋਕ ਨੇ, ਉਹ ਇਹਨਾਂ ਨਾਲ ਸੰਪਰਕ ਕਰਨ ਤਾਂ ਕਿ ਆਪਣੇ ਹੱਕ ਪੱਖ ਦੀ ਲੜਾਈ ਨੂੰ ਜਿੱਤਦੇ ਹੋਏ ਅੱਜ ਰੁਜ਼ਗਾਰ ਵਾਲੇ ਪਾਸੇ ਨੂੰ ਚੱਲਣ ਦੀ ਕੋਸ਼ਿਸ਼ ਕਰਨ ਅਤੇ ਆਪਣੇ ਪਰਿਵਾਰ ਦਾ ਵਧੀਆ ਤਰੀਕੇ ਦੇ ਨਾਲ ਗੁਜ਼ਾਰਾ ਕਰਨ। ਔਰ ਮੈਂ ਦਿਲ ਦੀ ਗਹਿਰਾਈਆਂ ਤੋਂ ਸਰਦਾਰ ਹਰਜੀਤ ਸਿੰਘ ਜੀਤਾ ਜੀ ਦਾ ਧੰਨਵਾਦ ਕਰਦਾ, ਜਿਹਨੇ ਐਡੀ ਵੱਡੀ ਸੋਚ ਰੱਖੀ ਗੁਰੂ ਨਗਰੀ ਦੇ ਵਿੱਚ ਰਹਿ ਕੇ ਕਿ ਸਾਡੇ ਪੰਜਾਬੀ ਲੋਕ ਆ ਜਿਹੜੇ, ਉਹ ਇਸ ਕੰਮ ਕਰਨ ਦੇ ਵਿੱਚ ਸ਼ਰਮ ਸਮਝਦੇ, ਪਰ ਅੱਜ ਪ੍ਰਧਾਨ ਜੀ, ਸਲੂਟ ਹੈ ਤੁਹਾਡੇ ਇਸ ਮਿਸ਼ਨ ਨੂੰ ਕਿ ਤੁਹਾਨੂੰ ਦੇਖਦੇ ਹੋਏ ਜਿੰਨੇ ਵੀ ਸਾਡੇ ਬੇਰੁਜ਼ਗਾਰ ਜ਼ਰੂਰਤਮੰਦ ਪੰਜਾਬੀ ਲੋਕ ਹੈ, ਉਹ ਅੱਜ ਬਾਹਰ ਆਣਗੇ ਅਤੇ ਆਪਣੇ ਕਿੱਤੇ ਨਾਲ ਜੁੜਨਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਹਿਲਾਂ ਤਾਂ ਸੰਗਤ ਦਾ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਕਵਰੇਜ ਕਰਨ ਆਏ ਹੈ। ਮੈਨੂੰ ਇਹ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਵੇਂ ਮੈਂ ਸਕੂਟਰ ਦੇ ਉੱਤੇ ਘੁੰਮ ਫਿਰ ਕੇ ਸ਼ਰਦਾਈ ਦਾ ਕੰਮ ਕਰਦਾ ਸੀ Anandpur sahib ਦੇ ਵਿੱਚ, ਅਤੇ ਅੱਜ ਮੈਨੂੰ ਸਾਡੇ ਐਮ ਸੀ ਸਾਹਿਬ ਲੋਧੀਪੁਰ ਤੋਂ ਅਤੇ ਹੈ ਜੀ?
ਸੁਨੀਲ ਅਡਵਾਲ। ਸੁਨੀਲ।
ਸੁਨੀਲ ਜੀ ਅਤੇ ਨਾਲ ਹਰਜੀਤ ਸਿੰਘ ਜੀਤਾ ਜੀ ਪ੍ਰਧਾਨ ਸਾਹਿਬ, ਇਹਨਾਂ ਨੇ ਇੱਕ ਜਾਣੀ ਕਿ ਖੜ੍ਹਨ ਵਾਸਤੇ ਜਗ੍ਹਾ ਵੀ ਔਰ ਇਹ ਜੋ ਸਾਨੂੰ ਰੇਹੜੀਆਂ ਵੀ ਨਾਲ ਦਿੱਤੀਆਂ ਗਈਆਂ ਹਨ, ਅਤੇ ਜਿਹਦੇ ਉੱਤੇ ਅਸੀਂ ਆਪਣਾ ਖੜ੍ਹ ਕੇ ਇੱਕ ਜਗ੍ਹਾ 'ਤੇ ਕੰਮ ਕਰ ਸਕਦੇ ਹਾਂ ਬਾਜ਼ਾਰ ਦੇ ਵਿੱਚ, ਜੋ ਕਿ ਆਰਥਿਕ ਹਾਲ ਆਰਥਿਕ ਪੱਖੋਂ ਸਾਨੂੰ ਇਹ ਮਤਲਬ ਸਹਾਇਤਾ ਕੀਤੀ ਗਈ ਹੈ ਨਗਰ ਕੌਂਸਲ ਵੱਲੋਂ। ਅਤੇ ਮੈਂ ਨਗਰ ਕੌਂਸਲ ਦਾ ਅਤੇ ਪ੍ਰਧਾਨ ਜੀਤਾ ਜੀ ਦਾ ਅਤੇ ਸੁਨੀਲ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਲੋਕਾਂ ਨੂੰ ਜਿਹੜੀਆਂ ਇਹ ਪ੍ਰਧਾਨ ਜੀ ਵੱਲੋਂ ਰੇਹੜੀਆਂ ਦਿੱਤੀਆਂ ਗਈਆਂ।
ਪ੍ਰਧਾਨ ਜੀ ਵੱਲੋਂ ਮੇਰੀ ਡਿਊਟੀ ਲਗਾਈ ਗਈ ਸੀਗੀ ਕਿ ਜਿਹੜੇ ਨੌਜਵਾਨ ਜਾਂ ਕੋਈ ਜਿਨ੍ਹਾਂ ਨੂੰ ਲੋੜ ਹੈ, ਬੇਰੁਜ਼ਗਾਰ ਹੈ ਜਾਂ ਕੋਈ ਕੰਮ ਕਰਨ ਦੇ ਇੱਛੁਕ ਹੈ, ਉਹਨਾਂ ਲੋਕਾਂ ਨੂੰ ਅਸੀਂ ਉਤਸ਼ਾਹਿਤ ਕਰਨਾ ਕੰਮ ਕਰਨ ਲਈ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਬਾਹਰ ਤੋਂ ਆ ਕੇ ਲੋਕ ਪ੍ਰਵਾਸੀ ਜਿਹੜੇ ਕੰਮ ਕਰ ਰਹੇ ਆ ਅਤੇ ਉਹ ਵਧੀਆ ਕਮਾਈਆਂ ਕਰ ਰਹੇ ਆ, ਅਤੇ ਸਾਡੇ ਲੋਕ ਇਸ ਚੀਜ਼ ਦੇ ਵਿੱਚ ਆਪਣੀ ਛੋਟੇ ਕੰਮਾਂ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਆ। ਸੋ ਪ੍ਰਧਾਨ ਜੀ ਨੇ ਸਵਾ ਲੱਖ ਰੁਪਇਆ ਲਗਾ ਕੇ, ਨਗਰ ਕੌਂਸਲ ਪ੍ਰਧਾਨ ਹਰਜੀਤ ਸਿੰਘ ਜੀਤਾ ਜੀ ਵੱਲੋਂ ਸਵਾ ਲੱਖ ਰੁਪਇਆ ਲਗਾ ਕੇ ਇਹ ਜਿਹੜੇ ਸੈਟਅਪ ਤਿਆਰ ਕੀਤੇ ਗਏ ਆ, ਅਤੇ ਨਾਲ ਹੀ ਨਗਰ ਕੌਂਸਲ ਵੱਲੋਂ ਇਹਨਾਂ ਨੂੰ ਜਗ੍ਹਾ ਵੀ ਦਿੱਤੀ ਜਾਣੀ ਹੈ, ਅਤੇ ਜਿੰਨਾ ਇਹਨਾਂ ਦਾ ਖਰਚਾ ਜਿਹੜਾ ਕੰਮ ਕਰਨ ਦੇ ਵਿੱਚ ਆਵੇਗਾ, ਉਹ ਵੀ ਨਗਰ ਕੌਂਸਲ ਪ੍ਰਧਾਨ ਜੀ ਵੱਲੋਂ ਦਿੱਤਾ ਜਾਵੇਗਾ।
ਪ੍ਰਧਾਨ ਜੀ ਕੌਣ?
ਅਸੀਂ ਅਸੀਂ ਹੋਰ ਵੀ ਜਿਹੜੇ ਨੌਜਵਾਨ ਹੈ, ਜਿਹੜਾ ਕੰਮ ਕਰਨਾ ਚਾਹੁੰਦੇ ਆ, ਆਪਣੇ punjabi ਨੌਜਵਾਨ ਹੈਗੇ ਆ, ਅਤੇ ਉਹ ਸਾਡੇ ਨਾਲ ਆ ਕੇ ਸੰਪਰਕ ਕਰਨ ਅਤੇ ਅਸੀਂ ਉਹਨਾਂ ਨੂੰ ਜਿਹੜਾ ਇਹ ਰੁਜ਼ਗਾਰ ਦੇ ਵਿੱਚ ਮਦਦ ਕਰੂੰਗੇ, ਅਤੇ ਨਾਲ ਹੀ ਉਹਨਾਂ ਦਾ ਕੰਮ ਚਲਾਉਣ ਦੇ ਵਿੱਚ ਵੀ ਅਸੀਂ ਜੋ ਸਾਡਾ ਯੋਗਦਾਨ ਪਊਗਾ, ਵੱਧ ਤੋਂ ਵੱਧ ਅਸੀਂ ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਦਾ ਕੰਮ ਚਲਾਵਾਂਗੇ। ਧੰਨਵਾਦ।